ਬਜ਼ੁਰਗਾਂ ਦੀ ਸਥਿਤੀ ਔਖੀ ਹੈ ਜੀ। ਔਖੀ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਉਹ ਇੰਡੀਪੈਂਡੈਂਟ ਨਹੀਂ ਹੈਗੇ, ਚਲੇ ਜਾਂਦੇ ਨੇ। ਇੱਕ ਤਾਂ ਉਹਨਾਂ ਨੂੰ ਉੱਥੇ ਭਾਸ਼ਾ ਦੀ ਪ੍ਰੋਬਲਮ ਹੈ, ਸਮਝਣਾ ਨਹੀਂ, ਥੋੜ੍ਹਾ ਔਖਾ ਲੱਗਦਾ ਬਾਹਰ ਜਾਣਾ, ਇੰਡੀਪੈਂਡੈਂਟ ਨਹੀਂ, ਜਿੱਥੇ ਕਿਤੇ ਵੀ ਜਾਣਾ ਹੈ ਉਹ ਪਬਲਿਕ ਟਰਾਂਸਪੋਰਟ ਔਖਾ ਹੈ। ਇੱਥੇ ਤਾਂ ਕੋਈ ਆ ਗਿਆ, ਕੋਈ ਚਲਾ ਗਿਆ, ਕਿਸੇ ਦਾ ਭੋਗ, ਕਿਸੇ ਦਾ ਵਿਆਹ, ਕੁਛ ਨਾ ਕੁਛ ਆਇਆ ਗਿਆ ਹੀ ਰਹਿੰਦਾ। ਲੋਕਲ ਵੀ ਬੰਦਾ ਚਲਾ ਜਾਂਦਾ। ਉੱਥੇ ਜਾਣਾ ਆਉਣਾ ਔਖਾ ਹੈ, ਬੱਚਿਆਂ 'ਤੇ ਡਿਪੈਂਡੈਂਟ ਨੇ। ਬੱਚਿਆਂ ਦਾ ਵੀ ਨਹੀਂ ਕਸੂਰ ਆਪਾਂ ਕਹਿ ਸਕਦੇ, ਉਹ ਵੀ ਪੰਜੇ ਦਿਨ ਕੰਮ ਕਰਦੇ, ਸਵੇਰ ਤੋਂ ਸ਼ਾਮ ਜਾਂਦੇ, ਇੱਕ ਵੀਕਐਂਡ ਹੁੰਦਾ ਉਹਨਾਂ ਕੋਲੇ, ਆਪਸ 'ਚ ਬੈਠਣ ਨੂੰ ਵੀ ਵੀਕਐਂਡ ਹੁੰਦਾ। ਉੱਥੋਂ ਫਿਰ ਪੇਰੈਂਟਸ ਦਾ ਵੀ ਵਿਚਾਰਿਆਂ ਦਾ ਐਕਸਪੈਕਟੇਸ਼ਨ ਹੁੰਦੀ ਵੀ ਵੀਕਐਂਡ ਦੀ ਸਾਨੂੰ ਕਿਤੇ ਲੈ ਕੇ ਜਾਣਗੇ, ਫਿਰ ਉਹਨਾਂ ਦੇ ਵੀ ਆਪਦੇ ਬੱਚੇ ਨੇ। ਸੋ ਇੱਕ ਉਹ ਉਲਝਣ ਤਾਣੀ ਜਿਹੀ ਪਈ ਰਹਿੰਦੀ ਹੈ ਅਤੇ ਮਾਂ ਬਾਪ ਨੂੰ ਲੱਗਦਾ ਵੀ ਬੱਚੇ ਸਾਡੀ ਨਹੀਂ ਕਰਦੇ, ਬੱਚਿਆਂ ਨੂੰ, ਨੂੰਹ ਪੁੱਤ ਨੂੰ ਲੱਗਦਾ ਵੀ ਮਾਂ ਬਾਪ ਪਤਾ ਨਹੀਂ ਸਾਡੇ ਜਿਵੇਂ ਬੋਝ ਟਾਈਪਸ ਜੇ ਬਣ ਕੇ ਰਹਿ ਗਏ ਟਾਈਪ। ਉਹ ਇੱਕ ਅਜੀਬ ਜਿਹੀ ਸਿਚੁਏਸ਼ਨ ਹੈ, ਆਪਾਂ ਕਿਸੇ ਨੂੰ ਗਲਤ ਸਹੀ ਨਹੀਂ ਕਹਿੰਦੇ।